ਅੱਜ ਦੀ ਪ੍ਰੈਸ ਕਾਨਫਰੰਸ ਦਾ ਮੋਟਿਵ ਹੈ ਜੀ, ਖੰਨਾ ਪੁਲਿਸ ਨੂੰ ਇੱਕ ਕਾਫੀ ਦੇਰ ਤੋਂ ਅਹ, ਜੋ ਸਾਨੂੰ ਹੁਣ ਪਤਾ ਲੱਗਿਆ ਹੈ ਕਿ ਇੱਕ ਇੱਥੇ ਦਾ ਖੰਨੇ ਦਾ ਵਸਨੀਕ ਜੋ ਆਪਣੇ ਆਪ ਨੂੰ ਫੇਕ ਜੋ ਆਪਣੇ ਆਪ ਨੂੰ ਡੀਐਸਪੀ, ਵਿਜੀਲੈਂਸ ਬਿਊਰੋ ਦਾ ਡੀਐਸਪੀ ਕਹਿ ਕੇ ਲੋਕਾਂ ਨੂੰ ਠੱਗੀਆਂ ਮਾਰਦਾ ਸੀਗਾ, ਉਹਨੂੰ ਸਾਡੀ ਖੰਨਾ ਪੁਲਿਸ ਨੇ ਬਹੁਤ ਹੀ ਸੂਝ-ਬੂਝ ਔਰ ਮੁਸਤੈਦੀ ਨਾਲ ਕੱਲ ਕਾਬੂ ਕੀਤਾ। ਤੇ ਉਹਦੀ ਡਿਟੇਲ 'ਚ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਅਹ, ਇਹਦੀ ਜਿਹੜੀ ਸਾਡੀ ਆਪਰੇਸ਼ਨ ਸੀਗਾ, ਇਹਨੂੰ ਸੁਪਰਵਾਈਜ਼ ਐਸਪੀਡੀ ਸੌਰਵ ਜਿੰਦਲ, ਅ, ਉਹਨਾਂ ਦੇ ਨਾਲ ਡੀਐਸਪੀ ਡੀ ਸੁਖਅਮਰਿਤ ਸਿੰਘ ਔਰ ਡੀਐਸਪੀ ਖੰਨਾ, ਉਹਨਾਂ ਦੀ ਟੀਮ, ਐਸਐਚਓ ਸਿਟੀ ਵਨ ਇੰਸਪੈਕਟਰ ਮਨਪ੍ਰੀਤ ਔਰ ਸਾਡਾ ਇੰਚਾਰਜ ਟੈਕਨੀਕਲ ਸੈੱਲ ਸਿਮਰਨਜੀਤ ਸਿੰਘ, ਇਹਨਾਂ ਸਾਰਿਆਂ ਨੇ ਮਿਲ ਕੇ ਇਹਨੂੰ ਸਕਸੈਸਫੁਲ ਕੀਤਾ। ਕੱਲ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਆਈ ਸੀਗੀ ਜੀ ਕਿ ਇੱਕ ਰਮਨਦੀਪ ਸਿੰਘ ਅ, ਵਾਸੀ ਵਾਰਡ ਨੰਬਰ ਸੋਲਾਂ, ਆਹਲੂਵਾਲੀਆ ਮੁਹੱਲਾ, ਖੰਨਾ, ਇੱਥੋਂ ਦਾ ਰਹਿਣ ਵਾਲਾ ਹੈ, ਜਿਹੜਾ ਅ, ਜਿਹੜੇ ਭੋਲੇ ਭਾਲੇ ਲੋਕ ਹੁੰਦੇ ਆ ਉਹਨਾਂ ਨੂੰ ਵਰਗਲਾ ਫੁਸਲਾ ਕੇ ਉਹਨਾਂ ਨੂੰ ਸਰਕਾਰੀ ਜਿਹੜੇ ਵੀ ਉਹਨਾਂ ਨੂੰ ਕੰਮ ਹੁੰਦੇ ਆ ਅ, ਸਰਕਾਰੀ ਆਫਿਸਸ ਦੇ, ਚਾਹੇ ਉਹ ਪੁਲਿਸ ਦਾ ਹੋਏ ਜਾਂ ਕੋਈ ਐਡਮਿਨਿਸਟ੍ਰੇਟਿਵ ਜਾਂ ਹੋਰ ਵੀ ਕਿਸੇ ਵੀ ਤਰ੍ਹਾਂ ਦੇ ਸਰਕਾਰੀ ਕੰਮ, ਉਹਨਾਂ ਤੋਂ ਪੈਸੇ ਲੈ ਕੇ ਅ, ਉਹਨਾਂ ਨੂੰ ਸ਼ੋ ਆਪਣੇ ਫੋਨ ਤੋਂ ਸ਼ੋ ਕਰਦਾ ਹੈ ਕਿ ਮੈਂ ਇੱਕ ਡੀਐਸਪੀ ਹੈਗਾ ਵਿਜੀਲੈਂਸ ਬਿਊਰੋ 'ਚ ਤੇ ਮੇਰੀ ਪੂਰਾ ਅਸਰ ਅ, ਰਸੂਖ ਹੈਗਾ। ਉਹਦੇ ਥਰੂ ਲੋਕਾਂ ਨੂੰ ਅ, ਠੱਗੀਆਂ ਮਾਰਦਾ ਹੈ ਔਰ not just ਦਿਸ, ਉਹਨੇ ਲੋਕਾਂ ਨੂੰ ਇੰਪ੍ਰੈਸ ਕਰਨ ਲਈ ਜਾਂ ਉਹਨਾਂ ਤੇ ਆਪਣਾ ਇਨਫਲੂਐਂਸ ਬਣਾਉਣ ਲਈ ਇੱਕ ਲਾਇਸੈਂਸਡ ਵੈਪਨ ਵੀ ਰੱਖਿਆ ਹੋਇਆ ਹੈ। ਸੋ ਜਿਹੜੀ ਸਾਡੀ ਇਹ ਇਨਫੋਰਮੇਸ਼ਨ ਸੀ, ਇਸ ਦੇ ਬੇਸ ਤੇ ਸਿਟੀ ਐਸਐਚਓ ਸਿਟੀ ਵਨ ਨੇ ਐਫ ਆਈ ਆਰ ਨੰਬਰ ਛੱਬੀ ਕੱਲ ਦਰਜ ਕੀਤਾ, ਚਾਰ ਸੌ ਉੱਨੀ, ਚਾਰ ਸੌ ਵੀਹ, ਇੱਕ ਸੌ ਸੱਤਰ ਆਈਪੀਸੀ, ਥਾਣਾ ਸਿਟੀ ਵਨ, ਔਰ ਅੱਗੇ ਇਨਵੈਸਟੀਗੇਸ਼ਨ ਜਾਰੀ ਕੀਤੀ। ਇਹਦੇ ਚ ਕੱਲ ਹੀ ਰਮਨਦੀਪ ਨੂੰ ਅਰੈਸਟ ਕਰ ਲਿਆ ਗਿਆ ਸੀਗਾ ਔਰ ਜਦੋਂ ਉਹਦੀ ਪੁੱਛਗਿੱਛ ਕੀਤੀ ਗਈ ਤਾਂ ਸਾਨੂੰ ਅ, ਇਹਦੇ ਪੁੱਛਗਿੱਛ 'ਚ ਪਤਾ ਲੱਗਿਆ ਕਿ ਜਿਹੜੇ ਆਮ ਲੋਕਾਂ ਦੇ ਕੰਮ ਕਰਾਉਣ ਦੇ ਬਦਲੇ ਇਹ ਦ- ਸਰਕਾਰੀ ਦਫ਼ਤਰਾਂ 'ਚ ਅ, ਕਾਫੀ ਦੇਰ ਤੋਂ ਇਦਾਂ ਘੁੰਮ ਰਿਹਾ ਸੀਗਾ ਔਰ ਆਪਣੇ ਆਪ ਨੂੰ ਵਿਜੀਲੈਂਸ ਬਿਊਰੋ ਦਾ ਡੀਐਸਪੀ ਦੱਸਦਾ ਹੁੰਦਾ ਸੀਗਾ ਔਰ ਅ, ਜਿਹੜੇ ਲੋਅਰ ਲੈਵਲ ਦੇ ਕੋਈ ਆਫੀਸ਼ੀਅਲਸ ਹੁੰਦੇ ਆ ਉਹਨਾਂ ਨੂੰ ਬਹੁਤ ਜਲਦੀ ਆਪਣੀ ਇਹਨਾਂ ਗੱਲਾਂ 'ਚ ਲੈ ਕੇ ਉਹਨਾਂ ਤੋਂ ਕੁਛ ਨਾ ਕੁਛ ਕੰਮ ਕਰਾ ਲੈਂਦਾ ਸੀਗਾ। ਔਰ ਅ, ਇਹਨੇ ਆਪਣਾ ਅ, ਜੋ ਰਿਐਲਿਟੀ ਹੈ ਕਿ ਇਹਦਾ ਕੋਈ ਪੰਜਾਬ ਪੁਲਿਸ ਨਾਲ ਕੋਈ ਲਿੰਕ ਨਹੀਂ ਹੈ, ਮਤਲਬ ਹੀ is a ਫਰਾਡਸਟਰ, ਇਹ ਬਿਲਕੁਲ ਫੇਕ ਡੀਐਸਪੀ ਹੈਗਾ। ਔਰ ਅ, ਇਹ ਵੀ ਸਾਨੂੰ ਪਤਾ ਲੱਗਿਆ ਕਿ ਇਹਨੇ ਇੱਕ ਜਾਅਲੀ ਪੰਜਾਬ ਪੁਲਿਸ ਦੀ ਆਈਡੀ ਵੀ ਬਣਵਾਈ ਹੋਈ ਹੈ, ਜਿਹਦੇ 'ਚ ਇਹਨੇ ਬਕਾਇਦਾ ਆਪਣੀ ਯੂਨੀਫਾਰਮ 'ਚ ਫੋਟੋ ਔਰ ਡੀਐਸਪੀ ਦੀ ਪੋਸਟ ਲਿਖੀ ਹੋਈ ਹੈ। ਤਾਂ ਉਹਨੂੰ ਵੀ ਅਸੀਂ ਆਪਣੀ ਤਫਤੀਸ਼ 'ਚ ਲੈ ਕੇ ਇਹਦੇ 'ਚ ਫੋਰਜਰੀ ਦੇ ਜਿਹੜੇ ਸੈਕਸ਼ਨਸ ਹੁੰਦੇ ਆ, ਚਾਰ ਸੌ ਪੈਂਹਠ, ਚਾਰ ਸੌ ਅੜਸਠ, ਚਾਰ ਸੌ ਇਕਹੱਤਰ ਆਈਪੀਸੀ, ਇਹਨਾਂ ਦਾ ਵਾਧਾ ਕੀਤਾ ਹੈ, ਜਿਹੜਾ ਸਾਡਾ ਐਫ ਆਈ ਆਰ ਹੈ। ਔਰ ਅ, ਹੁਣ ਅਸੀਂ ਇਹ ਚੈੱਕ ਕਰ ਰਹੇ ਕਿ ਇਹਨੇ ਕਿਹੜੇ-ਕਿਹੜੇ ਲੋਕਾਂ ਨੂੰ ਕਿਸ-ਕਿਸ ਮਹਿਕਮੇ 'ਚ ਇਸ ਤਰ੍ਹਾਂ ਦੀ you know ਆਪਣਾ ਫੇਕ ਇਨਫਲੂਐਂਸ ਐਗਜ਼ਰਟ ਕਰਕੇ ਲ- ਲੋਕਾਂ ਨੂੰ ਠੱਗੀ ਮਾਰੀ ਹੈ ਤੇ ਕਿੰਨੇ ਪੈਸੇ ਇਹਦੇ 'ਚ ਇਹਨੇ ਬਟੋਰੇ ਆ। ਔਰ ਅ, ਤੁਹਾਨੂੰ ਬੁਲਾਉਣ ਦਾ ਸਾਡਾ ਇਹ ਵੀ ਮਕਸਦ ਹੈ ਕਿ ਅਸੀਂ ਜਿਹੜੇ ਖੰਨਾ ਦੇ ਲੋਕ ਹੈ ਜਾਂ ਹੋਰ ਵੀ ਕਿਤੋਂ ਦੇਖ ਰਹੇ ਹੋਣ ਤੁਹਾਡੀ ਇਹ ਵੀਡੀਓਜ਼, ਸਾਡੀ ਇਹ ਅਪੀਲ ਹੈ ਕਿ ਜੇ ਇਸ ਰਮਨਦੀਪ ਨਾਂ ਦੇ ਨਕਲੀ ਡੀਐਸਪੀ ਨੇ ਲੋਕਾਂ ਤੋਂ ਠੱਗੀ ਮਾਰ ਕੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਕੰਮ ਕਰਾ ਕੇ ਪੈਸੇ ਲਏ ਤਾਂ ਪਲੀਜ਼ ਸਾਨੂੰ ਰਿਪੋਰਟ ਕਰੋ। ਭਾਵੇਂ ਤੁਸੀਂ ਮੈਨੂੰ ਦੱਸ ਸਕਦੇ ਹੋ ਜਾਂ ਜਿਹੜਾ ਸਾਡਾ ਐਸਐਚਓ ਸਿਟੀ ਵਨ ਹੈ ਜਿੱਥੇ ਪਰਚਾ ਦਰਜ ਹੋਇਆ, ਸੋ that ਅਸੀਂ ਇਹਨੂੰ ਇਹ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ, ਉਹਨੂੰ ਕਨਕਲੂਡ ਕਰੀਏ ਔਰ ਇਸ ਨੂੰ ਵੱਧ ਤੋਂ ਵੱਧ ਸਜ਼ਾ ਦਵਾਈਏ।
ਮੈਡਮ, ਕਿੰਨੇ ਸਮੇਂ ਤੋਂ ਜਿਹੜਾ ਇਹ ਐਕਟਿਵ ਸੀਗਾ ਇੱਥੇ?
ਜੀ, ਹੁਣ ਤਾਂ ਸਾਨੂੰ ਪਤਾ ਲੱਗ ਰਿਹਾ ਹੈ ਕਿ ਇਹ ਕਾਫੀ ਦੇਰ ਤੋਂ ਐਕਟਿਵ ਸੀਗਾ। ਇਨਫੈਕਟ ਜਿਹੜਾ ਇਹਦਾ ਲਾਇਸੈਂਸਡ ਵੈਪਨ ਹੈ ਜੋ ਇਹਨੇ ਅ, ਜਾਰੀ ਕਰਾਇਆ ਹੋਇਆ ਹੈ, ਹੁਣ ਸਾਨੂੰ ਓਰੀਜਨਲ ਹਲੇ ਡਿਟੇਲਸ ਅਵੇਟਡ ਹੈ, ਬਟ ਇਹਨੇ ਰੀਸੈਂਟਲੀ ਆਪਣਾ ਇਹ ਅਸਲਾ ਪੰਜਾਬ ਪੁਲਿਸ ਦਾ ਮੁਲਾਜ਼ਮ ਸ਼ੋਅ ਕਰਕੇ ਹੀ ਰੀਨਿਊ ਵੀ ਕਰਾਇਆ ਸੀਗਾ ਔਰ not just ਦਿਸ, ਹੁਣ ਇਹ ਆਪਣੇ ਇਸ ਲਾਇਸੈਂਸ ਤੇ ਇੱਕ ਐਡੀਸ਼ਨ ਵੀ ਕਰਾਉਣਾ ਚਾਹੁੰਦਾ ਸੀਗਾ। ਸੋ ਇਸ ਕਰਕੇ ਅਸੀਂ ਜਿਹੜੇ ਸਿਵਲ ਦੇ ਅਥਾਰਟੀਜ਼ ਹੈ, ਉਹਨਾਂ ਨੂੰ ਵੀ ਇੰਟੀਮੇਟ ਕੀਤਾ ਹੈ। ਇਹਦਾ ਅਸਲਾ ਵੀ ਅਸੀਂ ਰੱਦ ਕਰਾਵਾਂਗੇ ਔਰ ਅ, ਜਿਹੜੇ ਜਿਹੜੇ ਡਿਪਾਰਟਮੈਂਟ, ਜਿਵੇਂ ਤੁਹਾਡੇ ਤੋਂ ਵੀ ਸਾਨੂੰ ਕੁਝ ਪਤਾ ਲੱਗ ਰਿਹਾ, ਸਾਰਿਆਂ ਨੂੰ ਅਸੀਂ ਅਪੀਲ ਕਰਾਂਗੇ ਕਿ please come forward and tell us ਕਿ ਕਿਹਨੂੰ ਕਿਹਨੂੰ ਇਹਨੇ ਮਿਸਗਾਈਡ ਕਰਕੇ ਆਪਣਾ ਇਨਫਲੂਐਂਸ, ਫਾਲਸ ਇਨਫਲੂਐਂਸ ਐਗਜ਼ਰਟ ਕੀਤਾ।
ਮੈਡਮ, ਜਿਹੜੀ ਪੁਲਿਸ ਵੈਰੀਫਿਕੇਸ਼ਨ 'ਚ ਵੀ ਗੱਲ ਆਈ ਸਾਹਮਣੇ ਕਿ ਲਾਪਰਵਾਹੀ ਵਰਤੀ ਗਈ ਹੈ, ਉਹਨਾਂ ਤੇ ਵੀ ਕੋਈ ਕਾਰਵਾਈ ਹੋਊਗੀ?
ਜੀ, ਡੈਫੀਨਿਟਲੀ। ਦੇਖੋ, ਅ, ਪੁਲਿਸ ਮੁਲਾਜ਼ਮ ਹੋ ਕੇ ਹੀ ਜੇ ਅਸੀਂ ਬਿਲਕੁਲ ਤਸਦੀਕ ਅ, ਬਹੁਤ ਹੀ ਲਾਈਟਲੀ ਕਰ ਰਹੇ ਹਾਂ, ਅਗਰ ਇਹ ਵੈਪਨ ਇੱਕ ਹੋਰ ਲੈ ਕੇ ਕੋਈ ਵੀ ਕ੍ਰਾਈਮ 'ਚ ਯੂਜ਼ ਕਰਦਾ, ਸੋ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਬਣ ਜਾਣੀ ਸੀ। ਸੋ ਉਹਨੂੰ ਅਸੀਂ ਸੈਪਰੇਟਲੀ ਦੇਖਾਂਗੇ ਔਰ ਜਿਹੜੇ ਅਦਰਵਾਈਜ਼ ਸਾਨੂੰ ਪਤਾ ਲੱਗਦਾ, ਜੋ ਜੋ ਕਾਫੀ ਸਾਰੀ ਚੀਜ਼ਾਂ ਹਲੇ ਸਾਨੂੰ ਪਤਾ ਲੱਗੀਆਂ ਜੋ ਮੈਂ ਹਲੇ ਰਿਵੀਲ ਨਹੀਂ ਕਰਨਾ ਚਾਹੁੰਦੀ। ਇਹਨੇ ਬਹੁਤ ਸਾਰੇ ਜੀ ਸਿਵਲ ਦੇ ਸੀਨੀਅਰ ਅਫਸਰ, ਪੁਲਿਸ ਮਹਿਕਮੇ ਦੇ ਸੀਨੀਅਰ ਅਫਸਰਾਂ ਨੂੰ ਵੀ ਮਿਸਗਾਈਡ ਕਰਕੇ ਅ, ਸਾਡੇ ਦਫ਼ਤਰ ਦੇ ਅ, ਜਿਹੜੇ ਮੇਰੇ ਜੂਨੀਅਰਸ ਹੈ, ਉਹਨਾਂ ਤੇ ਇਨਫਲੂਐਂਸ ਕਰਾਉਣ ਦੀ ਕੋਸ਼ਿਸ਼ ਕੀਤੀ ਹੈ।
ਤੇ ਕੋਈ ਗੱਡੀ ਵਗੈਰਾ ਤੇ ਵੀ ਕੋਈ ਸਟਿੱਕਰ ਲਗਾਇਆ ਹੋਇਆ ਸੀ ਜਾਂ ਕੋਈ ਬਰਾਮਦ ਹੋਇਆ ਹੋਵੇ ਜੀ ਤੇ ਵਹੀਕਲ?
ਅ, ਜੀ, that is too early, ਹਲੇ ਨਹੀਂ ਮੈਂ ਦੱਸ ਸਕਦੀ। ਰਿਮਾਂਡ ਸਾਨੂੰ ਮਿਲਿਆ ਹੋਇਆ, ਜੋ ਵੀ ਸਾਹਮਣੇ ਆਏਗਾ ਗੱਲਾਂ ਤੁਹਾਨੂੰ ਹੋਰ ਦੱਸ ਦਾਂਗੇ ਅਸੀਂ।
ਆਕੂਪੇਸ਼ਨ ਕੀ ਸੀ ਇਹਦਾ ਜੀ ਦੇਖਿਆ ਗਿਆ?
ਹਲੇ ਤਾਂ ਇਹਦਾ ਇਹੀ ਪਤਾ ਲੱਗਿਆ ਕਿ ਇਹਦਾ ਖੇਤੀਬਾੜੀ ਦਾ ਹੀ ਕੰਮ ਹੈ ਕੁਝ ਵੀ, ਬਟ ਠੱਗੀ ਮਾਰ ਕੇ ਹੀ ਅਪੈਰੈਂਟਲੀ ਕਾਫੀ ਪੈਸੇ ਇਕੱਠੇ ਕਰ ਰਿਹਾ ਸੀਗਾ।
ਰਿਮਾਂਡ ਵਗੈਰਾ ਮੈਮ ਕਿੰਨਾ ਮਿਲਿਆ ਇਹਦਾ?
ਰਿਮਾਂਡ ਜੀ ਇਹਦਾ ਸੋਲਾਂ ਤਰੀਕ ਤੱਕ ਮਿਲਿਆ।